ਤੇ ਨਾ ਤੇ ਉਹ ਸ਼ਾਹੀ ਪਨੀਰ ਵਾ ਤੇ ਨਾ ਉਹ ਕੜਾਈ ਪਨੀਰ ਵਾ, ਇੱਕ ਅਲੱਗ ਜੀ ਰੈਸਪੀ ਆ। ਤੇ ਆ ਵੀ ਸਾਡਾ ਲੱਛਾ ਬਹੁਤ ਵਧੀਆ ਬਣਿਆ ਵਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਸ ਕਰਦਾ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਆ। ਕਾਫੀ ਦਿਨਾਂ ਬਾਅਦ ਵਲੋਗ ਅੱਜ ਲੈ ਕੇ ਹਾਜ਼ਰ ਹੋਏ ਆ ਤੇ ਵਲੋਗ ਕੀ ਬਣਾਉਣ ਲੱਗੇ ਆ ਉਹ ਵੀ ਤੁਹਾਨੂੰ ਦੱਸਦੇ ਆ। ਤੇ ਸਭ ਤੋਂ ਪਹਿਲਾਂ ਤੇ ਪਰਮਾਤਮਾ ਅੱਗੇ ਇਹ ਅਰਦਾਸ ਕਰੀਏ ਹਰ ਦਿਨ ਕਿ ਜਿਹੜੇ ਆਪਣੇ ਪੰਜਾਬ ਦੇ ਵਿੱਚ ਹਾਲਾਤ ਬਣੇ ਹੋਏ ਆ ਉਹ ਬਾਬਾ ਜੀ ਛੇਤੀ ਤੋਂ ਛੇਤੀ ਠੀਕ ਕਰੋ, ਹਨਾ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਵਾ ਹੁਣ ਤੱਕ। ਤੇ ਅਜੇ ਵੀ ਇੱਧਰ ਡੇਰੇ ਬਾਬੇ ਨਾਨਕ ਵਾਲੀ ਸਾਈਡ ਦੇ ਉੱਪਰ ਵੀ ਕਾਫੀ ਅਜੇ ਪਾਣੀ ਜਿਹੜਾ ਖੜਾ ਆ। ਤੇ ਕੁਝ ਕੁ ਤੇ ਅੱਜ ਮੀਂਹ ਪਿਆ ਵਾ, ਕੱਲ ਤੱਕ ਤੇ ਮੈਨੂੰ ਲੱਗਦਾ ਜਦੋਂ ਧੁੱਪ ਲੱਗੀ ਥੋੜਾ ਬਹੁਤਾ ਥੱਲੇ ਗਿਆ ਪਾਣੀ, ਹਨਾ, ਤੇ ਲੱਥ ਵੀ ਗਿਆ ਵਾ।
ਹਾਂ।
ਬਹੁਤਿਆਂ ਦੇ ਘਰੋਂ ਵੇਖੇ ਆ ਅਸੀਂ, ਵੇਖੀ ਦੀਆਂ ਵੀਡੀਓ, ਕਾਫੀ ਜਿਹੜਾ ਵਾ ਪਾਣੀ ਲੱਥ ਗਿਆ ਵਾ। ਤੇ ਬਾਕੀ ਵਲੋਗ ਸਾਡੇ ਨਾ ਆਉਣ ਦਾ ਕਾਰਨ ਵੀ ਇਹੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਹਨਾ, ਕੀ ਸਿਚੁਏਸ਼ਨ ਬਣੀ ਆ। ਤੇ ਜਿੰਨੇ ਕੁ ਜੋਗੇ ਹੈਗੇ ਆ ਸੇਵਾ ਕਰਨ ਜਾਂਦੇ ਰਹੇ ਆ ਤੇ ਤਿੰਨ ਚਾਰ ਦਿਨ ਗਏ ਆ। ਤੇ ਕੱਲ ਕੱਲ ਅਸੀਂ ਕਰਕੇ ਆਏ ਆ ਸੇਵਾ ਇੱਧਰ ਆਪਣੇ ਏਰੀਏ ਦੇ ਵਿੱਚ, ਪਿੰਡ ਫੱਤਾਕੁੱਲਾ ਜਿਹੜੇ ਆ ਡੇਰਿਆਂ ਦੇ ਵਿੱਚ, ਹਨਾ, ਉਹ ਵੀ ਬਹੁਤ ਜ਼ਿਆਦਾ ਜਿਹੜਾ ਨੀਵਾਂ ਵਾ ਇਲਾਕਾ, ਤੇ ਉੱਥੇ ਸੇਵਾ ਕਰਕੇ ਆਏ ਆ ਆਪਾਂ ਕੱਲ ਹੀ। ਤੇ ਅੱਜ ਫਿਰ ਥੋੜਾ ਜਿਹਾ ਫਰੀ ਸੀਗੇ ਤੇ ਅੱਜ ਮੈਂ ਮੰਮੀ ਜੀ ਨੂੰ ਆਖਿਆ ਕਿ ਚਲੋ ਆਪਾਂ ਜਿਹੜਾ ਵਾ ਕੋਈ ਵਲੋਗ ਬਣਾਈਏ ਅੱਜ। ਤੇ ਅੱਜ ਤੁਹਾਡੇ ਸਾਹਮਣੇ ਆਪਾਂ ਵਲੋਗ ਲੈ ਕੇ ਹੁਣ ਹਾਜ਼ਰ ਹੋਏ ਆ, ਰੈਸਪੀ ਵਲੋਗ। ਤੇ ਦੱਸੋ ਫਿਰ ਮੰਮੀ ਅੱਜ ਕਿਹੜੀ ਰੈਸਪੀ ਲੱਗੇ ਬਣਾਉਣ?
ਅੱਜ ਮੈਂ ਲੱਗੀ ਆ ਪਨੀਰ ਦੀ ਰੈਸਪੀ ਬਣਾਉਣ।
ਅੱਛਾ।
ਤੇ ਨਾ ਤੇ ਉਹ ਸ਼ਾਹੀ ਪਨੀਰ ਵਾ ਤੇ ਨਾ ਉਹ ਕੜਾਈ ਪਨੀਰ ਵਾ, ਇੱਕ ਅਲੱਗ ਜੀ ਰੈਸਪੀ ਆ।
ਨਾ ਤੇ ਉਹ ਸ਼ਾਹੀ ਆ ਤੇ ਨਾ ਕੜਾਈ ਆ, ਇਹ ਕੀ ਕਹਿ ਦਿੱਤਾ ਹੁਣ ਜਾਂਦਿਆਂ ਨੂੰ ਦੱਸ ਦੋ ਨਾ ਕਿਹੜਾ ਵਾ।
ਹਾਂ, ਤੇ ਉਹ
ਹੂੰ, ਅਲੱਗ ਜੀ ਆ ਕੋਈ?
ਹਾਂ, ਤੇ
ਅੱਛਾ ਅੱਛਾ, ਮਤਲਬ ਜੇ ਮੰਮੀ ਨੇ ਵੀ ਨਹੀਂ ਨਾਂ ਦਿੱਤਾ ਉਹ ਰੈਸਪੀ ਨੂੰ, ਹਨਾ?
ਉਹ 'ਚ ਜਿਹੜੇ ਵੀ ਪਿਆਜ਼ ਨਹੀਂ ਨਾ ਪੈਣਾ, ਮੈਂ ਤਾਂ ਨਹੀਂ ਉਹਦੇ ਵਿੱਚ ਪਿਆਜ਼ ਨਹੀਂ ਪੈਣਾ।
ਹਾਂਜੀ, ਇਸ ਤਰ੍ਹਾਂ ਹੀ ਬਣਨਾ ਵਾ।
ਹਾਂ, ਵਿੱਚ ਦੂਜੇ ਮਸਾਲੇ ਪਾ ਕੇ, ਉਹ ਮੈਂ ਤੁਹਾਨੂੰ ਉਦੋਂ ਦੱਸੂਗੀ ਜਦੋਂ ਬਣਾਉਣੀ ਆ।
ਲੈ ਚਲੋ ਫਿਰ ਦੋਸਤੋ, ਇਹਦੇ ਅਜੇ ਤੱਕ ਤੇ ਮੈਨੂੰ ਵੀ ਨਹੀਂ ਪਤਾ ਕੀ ਕਰਨਾ ਕੀ ਨਹੀਂ, ਤੇ ਤੁਸੀਂ
ਤਾਂਹੀਓ ਤੇ ਮੈਂ ਕਹਿਣ ਡਈ ਆ ਵੀ ਅਲੱਗ ਜੀ ਰੈਸਪੀ ਆ ਉਹ ਵਾਲੀ।
ਤੁਸੀਂ ਇੱਦਾਂ ਕਰਿਓ, ਬਣ ਬਣੇ ਰਹੋ ਵਲੋਗ ਨਾਲ। ਤੇ ਇਹ ਮੰਮੀ ਜੀ ਫਿਰ ਆਟਾ ਕਾਹਦੇ ਵਾਸਤੇ?
ਜਿਹੜੀ ਮੈਂ ਰੈਸਪੀ ਬਣਾਉਣੀ ਆ ਨਾ, ਉਹ ਲੱਛੇ ਪਰੌਂਠਿਆਂ ਨਾਲ ਖਾਧੀ ਜਾਣੀ ਆ। ਤੇ ਇਹ ਕਰਕੇ ਮੈਂ ਲੱਗੀ ਆ ਆਟਾ ਗੁੰਨਣ ਲੱਛੇ ਪਰੌਂਠਿਆਂ ਦਾ।
ਅੱਛਾ
ਤੇ ਸਭ ਤੋਂ ਪਹਿਲਾਂ ਤੇ ਇਹਦੇ ਵਿੱਚ ਕੀ ਕੀ ਪੈਣਾ ਵਾ ਤੇ ਉਹ ਕੀ ਕੀ ਪਾ ਕੇ ਗੁੰਨਣਾ ਵਾ, ਤੇ ਨਾਲੇ ਥੋੜਾ ਜਿਹਾ ਰੈਸਟ ਵੀ ਦਵਾਉਣੀ ਆ ਨਾ, ਫੇਰ ਹੀ ਲੱਛੇ ਪਰੌਂਠੇ ਬਣਨਗੇ।
ਅੱਛਾ, ਤਾਂ ਕਰ ਮਤਲਬ ਤੁਸੀਂ ਆਨੇ ਹੋਣੇ ਨਾ ਰੈਸਟ ਦਵਾ ਉਹਨਾਂ ਚਿਰ ਨੂੰ ਇਹ ਬਣ ਨਾ ਰੈਸਟ ਆ ਜੂ ਇਹਨੂੰ।
ਤੇ ਹਾਂ, ਜਿੰਨਾ ਚਿਰ ਇਹਨੂੰ ਰੈਸਟ ਹੋਣੀ ਉਹਨੇ ਉਧਰ ਤੜਕਾ ਲਾ ਲਾਂਗੇ ਅਸੀਂ ਸਬਜ਼ੀ ਨੂੰ, ਹਨਾ।
ਚਲੋ ਫਿਰ ਗੁੰਨੋ ਗੁੰਨੋ ਫਿਰ ਆਟਾ। ਤੇ
ਤੇ ਇਹਦੇ ਵਿੱਚ ਪੈਣਾ ਵਾ ਥੋੜ੍ਹੀ ਜਿਹੀ ਖੰਡ ਤੇ ਥੋੜ੍ਹਾ ਜਿਹਾ ਨਮਕ।
ਅੱਛਾ, ਵੈਸੇ ਵਧੀਆ ਨਾ ਲੱਛੇ ਪਰਾਂਠੇ ਇਹਦੇ ਬਣ ਜਾਣਗੇ ਮੰਮੀ? ਵੈਸੇ ਉਹ ਉਹਦੇ ਮੈਦੇ ਦੇ ਬਣਦੇ ਹੁੰਦੇ ਨਾ।
ਮੈਦੇ ਦੇ ਬਣਾਏ ਸੀ ਉਦਣ, ਪਰ ਮੈਨੂੰ ਚੰਗੇ ਜਿਹੇ ਨਹੀਂ ਲੱਗੇ।
ਅੱਛਾ, ਨਹੀਂ ਇਹ ਤੇ ਵਧੀਆ, ਕਣਕ ਦਾ ਆਟਾ ਤੇ ਵੈਸੇ ਵੀ ਸੇਫ ਆ।
ਕਣਕ ਦੇ ਆਟੇ ਦੇ ਵਧੀਆ ਹੁੰਦੇ ਉਦਾਂ ਵੀ, ਹਨਾ, ਨਾਲੇ ਹਰ ਕੋਈ ਖਾ ਸਕਦਾ ਵਾ।
ਹਾਂਜੀ ਹਾਂਜੀ। ਲੈ ਵੀ ਦੋਸਤੋ।
ਤੇ ਇਹਦੇ ਵਿੱਚ ਨਾ ਥੋੜਾ ਜਿਹਾ ਪਾਵਾਂਗੇ ਰਿਫਾਈਂਡ, ਥੋੜਾ ਜਿਹਾ ਹੀ ਪਾਉਣਾ ਵਾ, ਇੱਕੋ ਹੀ ਚਮਚਾ।
ਅੱਛਾ, ਠੀਕ ਆ।
ਹੁਣ ਬਣੇ ਰਹੋ ਵਲੋਗ ਦੇ ਨਾਲ, ਠੀਕ ਆ। ਮੈਨੂੰ ਵੀ ਅਚਾਨਕ ਹੀ ਪਤਾ ਲੱਗਾ ਮੰਮੀ ਜੀ ਅੱਜ ਇਹ ਚੀਜ਼ ਬਣਾਉਣ ਲੱਗੇ ਆ, ਕਿਉਂਕਿ ਲੱਛੇ ਪਰੌਂਠੇ ਤੇ ਮੇਰੇ ਫੇਵਰਟ ਆ।
ਹਾਂ।
ਤੇ ਅੱਜ ਫਿਰ ਲੱਛੇ ਪਰੌਂਠੇ ਖਾਵਾਂਗੇ ਤੇ ਤੁਸੀਂ ਵੀ ਸਾਰੀ ਰੈਸਪੀ ਜ਼ਰੂਰ ਵੇਖਿਓ ਤੇ ਜ਼ਰੂਰ ਟਰਾਈ ਕਰਕੇ ਵੇਖਿਓ, ਹਨਾ। ਹੁਣ ਇਹਨੂੰ ਫਿਰ ਗੁੰਨਣਾ ਵਾ।
ਹਾਂ, ਇਹਨੂੰ ਚੰਗੀ ਤਰ੍ਹਾਂ ਮਿਲਾਵਾਂਗੇ ਨਾ ਪਹਿਲਾਂ, ਵਿੱਚ ਰਲ ਜੂਗਾ ਨਮਕ ਜਿਹੜਾ ਸਾਰਾ ਕੁਝ ਪਾਇਆ ਵਿੱਚ।
ਅੱਛਾ ਅੱਛਾ, ਤੇ ਠੀਕ ਠੀਕ ਠੀਕ।
ਲਓ ਜੀ, ਆਟਾ ਗੁੰਨ ਗੁੰਨ ਕੇ ਤੇ ਅਸੀਂ ਮੁਲਾਇਮ ਕਰਤਾ ਵਾ ਤੇ ਇਦਾਂ ਹੀ ਆਟਾ ਗੁੰਨਣਾ। ਤੇ ਹੁਣ ਅਸੀਂ ਦੋਨੇ ਆਟੇ ਨੂੰ ਰੈਸਟ,
ਅੱਛਾ, ਇਹਨੂੰ ਰੈਸਟ ਕਿੰਨੀ ਦਵਾਉਣੀ?
ਇਹਨੂੰ ਓਨਾ ਚਿਰ ਅਸੀਂ ਸਬਜ਼ੀ ਬਣਾ ਲੈਣੀ ਆ ਨਾ, ਤੇ ਉਨੀ ਕੁ ਰੈਸਟ ਚਾਹੀਦੀ ਇਹਨੂੰ।
ਅੱਛਾ, ਲਓ ਵੀ ਦੋਸਤੋ, ਹੁਣ ਜਿਹੜੀ ਸਬਜ਼ੀ ਦੀ ਵੇਟ ਸੀ ਨਾ, ਜਿਹਦਾ ਜਿਹੜੀ ਕਹਿਣ ਡੇ ਸੀ ਵੀ ਸਪੈਸ਼ਲ ਪਨੀਰ ਬਣਾਉਣਾ ਕੋਈ, ਤੇ ਉਹ ਹੁਣ ਲੱਗੇ ਆ ਬਣਾਉਣ।
ਹਾਂ, ਤੇ ਉਹ ਤੁਹਾਨੂੰ ਦੱਸਦੇ ਆ ਕਿ ਤੇ ਸਭ ਤੋਂ ਪਹਿਲਾਂ ਤਾਂ ਮੈਂ ਲਿਆ ਵਾ ਅਦਰਕ ਤੇ ਲਸਣ, ਇਹਨਾਂ ਨੂੰ ਧੋ ਲਿਆ ਵਾ ਤੇ ਹੁਣ ਇਹਨਾਂ ਨੂੰ ਅਸੀਂ ਕੁੱਟਾਂਗੇ।
ਅੱਛਾ, ਠੀਕ ਆ, ਠੀਕ,
ਪਹਿਲਾਂ ਅਸੀਂ ਅਦਰਕ ਤੇ ਲਸਣ ਕੁੱਟ ਲਿਆ ਵਾ ਤੇ ਥੋੜ੍ਹਾ ਜਿਹਾ ਇੱਕ ਸਾਈਡ ਤੇ ਜੀਰਾ ਵੀ ਰੱਖ ਲਿਆ ਵਾ ਤੇ ਦੋ ਹਰੀਆਂ ਇਲਾਇਚੀਆਂ।
ਹਾਂਜੀ, ਚਲੋ ਜੀ, ਚਲੋ ਜੀ।
ਇਹ ਲਾਵਾਂਗੇ ਅਸੀਂ ਤੜਕਾ। ਤੇ ਸਭ ਤੋਂ ਪਹਿਲਾਂ ਅਸੀਂ ਪਨੀਰ ਕੱਟ ਲੈਂਦੇ ਆ ਨਾ।
ਇਹ ਪਹਿਲੀ ਪਨੀਰ ਦੀ ਰੈਸਪੀ ਲੱਗੀ ਬਣਨ ਜਿਹਦੇ ਵਿੱਚ ਪਿਆਜ਼ ਨਹੀਂ ਪੈਣੇ ਹੈ।
ਹਾਂ,
ਮੈਨੂੰ ਬੜਕਾ ਸੁਣ ਕੇ ਅਜੀਬ ਜਿਹਾ ਲੱਗਣ ਡਿਆ ਵੀ ਟੇਸਟ ਕਿੱਦਾਂ ਲੱਗੂ।
ਟੇਸਟ ਵੇਖੀ ਕਿੱਡਾ ਵਧੀਆ ਹੁੰਦਾ।
ਚਲੋ ਵੇਖ ਲੈਂਦੇ ਫਿਰ।
ਲਓ ਜੀ, ਇਹਦੇ ਵਿੱਚ ਪੈਣੇ ਆ ਮਸਾਲੇ ਜਿਹੜੇ ਸੁੱਕੇ ਰੱਖੇ ਆ ਮੈਂ।
ਹਾਂਜੀ,
ਇਹ 'ਚ ਨਮਕ ਵਾ, ਦੇਗੀ ਮਿਰਚ ਤੇ ਜੀਰਾ ਵਾ, ਵਿੱਚ ਹੀ ਉਹ ਕਾਲੀ ਮਿਰਚ ਕੁੱਟ ਕੇ ਰੱਖੀ ਆ ਤੇ ਥੋੜ੍ਹੀ ਜਿਹੀ ਹਲਦੀ ਆ।
ਠੀਕ ਆ ਜੀ।
ਤੇ ਆਹ ਮੈਂ ਪਹਿਲਾਂ ਦੱਸਤਾ ਸੀਗਾ ਜਿਹੜੇ ਬਰੀਕ ਕੀਤੇ ਸੀ ਨਾ ਲਸਣ ਤੇ ਅਦਰਕ ਤੇ ਨਾਲ ਜੀਰਾ
ਹਾਂਜੀ, ਲਸਣ ਦੂਸਰਾ ਅਦਰਕ ਦਾ ਪੇਸਟ ਤੇ ਇੱਧਰ। ਅੱਛਾ, ਉਹ ਉਧਰ ਕੀ ਪਿਆ ਜੇ ਕੌਲੀ ਦੇ ਵਿੱਚ?
ਤੇ
ਦਹੀਂ ਵੀ ਹੈਗਾ ਵਾ?
ਇਹ ਦਹੀਂ।
ਅੱਛਾ, ਇਹ ਵੀ ਯੂਜ਼ ਹੋਣਾ ਵਾ।
ਹਾਂ, ਇਹ ਵੀ ਵਿੱਚ ਪੈਣਾ।
ਠੀਕ ਆ।
ਤੇ ਸਭ ਤੋਂ ਪਹਿਲਾਂ ਅਸੀਂ ਆ ਜਿਹੜਾ ਮਤਲਬ ਲੈ ਕੇ ਨਾ ਪਨੀਰ ਦਾ ਟੁਕੜਾ ਤੇ ਇਹਦੀ ਸਹਾਇਤਾ ਨਾਲ, ਫੋਕ ਦੀ ਸਹਾਇਤਾ ਨਾਲ ਇਦਾਂ ਕਰਾਂਗੇ ਵਿੱਚੋਂ, ਕਿਉਂਕਿ ਜਿਹੜਾ ਵਿੱਚ ਜਿਹੜੇ ਮਸਾਲੇ ਆ ਉਹ ਰਲ ਜਾਣ ਹਨਾ, ਰਚ ਜਾਣ।
ਇਹਨੂੰ ਪਨੀਰ ਨੂੰ, ਹਾਂਜੀ, ਠੀਕ ਆ, ਠੀਕ ਠੀਕ। ਅੱਛਾ, ਰਚ ਜਾਣ ਨਾਲੇ ਅੰਦਰ ਤੱਕ ਪੱਕ ਜੇ ਹਨਾ।
ਹਾਂ ਹਾਂ ਅੰਦਰ, ਹਾਂ, ਦੋ ਦੋ ਪੀਸ 'ਚ ਇਦਾਂ ਅੱਗੇ ਪਿੱਛੇ ਮਾਰ ਦੇਣਾ ਇਦਾਂ ਤੇ ਉਧਰੋਂ ਇਦਾਂ।
ਬਸ ਇੰਨਾ ਇੰਨਾ ਹੀ ਮਾਰਨੇ ਆ। ਠੀਕ ਠੀਕ ਠੀਕ।
ਤੇ ਹੁਣ ਅਸੀਂ ਇਹਦੇ ਵਿੱਚ ਆਹ ਮਸਾਲੇ ਜਿਹੜੇ ਸੁੱਕੇ ਸਾਰੇ ਅਸੀਂ ਪਾ ਦਾਂਗੇ।
ਅੱਛਾ, ਇਹਦੇ ਪਨੀਰ ਦੇ ਵਿੱਚ।
ਹਾਂ,
ਠੀਕ ਆ ਜੀ।
ਬਹੁਤ ਵਧੀਆ ਰੈਸਪੀ ਬਣਦੀ ਆ। ਤੇ ਵਿੱਚ ਪਾ ਦਾਂਗੇ ਦੋ ਚਮਚੇ ਦਹੀਂ ਦੇ,
ਲਓ ਜੀ।
ਇਹਨੂੰ ਕਰ ਦਾਂਗੇ ਅਸੀਂ ਮਿਕਸ।
ਹੂੰ
ਇਹਨਾਂ ਨੂੰ ਸਾਰਿਆਂ ਨੂੰ ਕਰਤਾ ਅਸੀਂ ਮਿਕਸ ਤੇ ਹੁਣ ਲਾਵਾਂਗੇ ਅਸੀਂ ਤੜਕਾ,
ਹੂੰ ਯਾਰ ਇਹ ਅਲੱਗ ਜੀ ਵਾਕਿਆ ਹੈ, ਅਲੱਗ ਜੀ ਹਨਾ।
ਹਨਾ।
ਸਾਰੇ ਜਾਣੇ ਜ਼ਰੂਰ ਟਰਾਈ ਕਰਿਓ, ਠੀਕ ਆ। ਇੱਧਰ ਆਪਣੇ ਜਿਹੜੇ ਆ, ਮੈਨੂੰ ਪਤਾ ਕੀ ਲੱਗਣ ਡਿਆ ਆ, ਪਨੀਰ ਟਿੱਕਾ ਨਹੀਂ ਹੁੰਦਾ ਉਵੇਂ ਉਹਨੂੰ ਵੀ ਇਸ ਤਰ੍ਹਾਂ ਕਰਕੇ ਤੇ ਮੁੜ ਕੇ ਇਹਨੂੰ ਉਹ ਸੀਖਾਂ ਵਿੱਚ ਲਾ ਕੇ ਤੇ ਨਾ ਉਹਨੂੰ ਸੇਕ ਦਵਾਈ ਦਾ।
ਹੂੰ ਹਾਂ, ਉਹ ਵੀ ਇਦਾਂ ਹੀ ਬਣਦਾ।
ਤੇ
ਤੇ ਸਭ ਤੋਂ ਪਹਿਲਾਂ ਪਾਵਾਂਗੇ ਅਸੀਂ ਜੀਰਾ।
ਹਾਂ, ਲਓ ਜੀ।
ਤੇ ਆਹ ਹਰੀਆਂ ਇਲਾਇਚੀਆਂ ਵੀ ਲਈਆਂ ਨਾਲ,
ਤੇ ਦੋ ਹਰੀਆਂ ਇਲਾਇਚੀਆਂ ਪਾ ਦਾਂਗੇ।
ਅੱਛਾ।
ਤੇ ਨਾਲ ਅਸੀਂ ਲਸਣ ਤੇ ਅਦਰਕ ਦਾ ਪੇਸਟ।
ਹੂੰ
ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨਾਂਗੇ, ਜਦੋਂ ਲਾਲ ਹੋਊਗਾ ਤੇ ਬਾਅਦ ਵਿੱਚ ਅਸੀਂ ਆ ਆਪਣਾ ਪਨੀਰ ਵਗੈਰਾ ਸਾਰਾ ਕੁਝ ਪਾ ਦਾਂਗੇ ਵਿੱਚ। ਤੜਕਾ ਭੁੱਜ ਕੇ ਸਾਡਾ ਹੋ ਗਿਆ ਤਿਆਰ ਤੇ ਅਸੀਂ ਹੁਣ ਵਿੱਚ ਪਾ ਦੇਣਾ ਆ ਜਿਹੜਾ ਬਣਾਇਆ ਸੀ ਪਨੀਰ, ਹਨਾ।
ਲਓ ਜੀ, ਅਸਲੀ ਮਾਲ ਹੁਣ ਪਾਇਆ ਵਿੱਚ।
ਹਾਂ
ਤੇ ਦੇਖ ਸਕਦੇ ਹੋ ਤੁਸੀਂ, ਠੀਕ ਆ। ਬਾਕੀ ਤੁਹਾਨੂੰ ਰੈਸਪੀ ਐਵੇਂ ਨਾਲ ਦੀ ਨਾਲ ਜਿਹੜੀ ਦੱਸੀ ਜਾਂਦੇ ਆ, ਤੁਸੀਂ ਵੀ ਸਾਰੇ ਜਾਣੇ ਜ਼ਰੂਰ ਟਰਾਈ ਕਰਿਓ ਤੇ ਆਸ ਕਰਦਾ ਤੁਹਾਨੂੰ ਵੀ ਪਸੰਦ ਆਊਗੀ। ਤੇ ਇਹ ਮੰਮੀ ਜੀ ਥੋੜੀ ਜਿਹੀ ਤਰੀ ਵਾਲੀ ਵੀ ਬਣੂਗੀ ਹਨਾ?
ਹਾਂ, ਥੋੜੀ ਜਿਹੀ ਤਰੀ ਵਾਲੀ। ਆਹ ਜਿਹੜਾ ਨਾ ਪਾਣੀ ਇਹਦੇ ਵਿੱਚ ਜਿਹੜਾ ਮਸਾਲਾ ਪਿਆ ਬਾਕੀ, ਹਨਾ, ਇਹਨੂੰ ਅਸੀਂ ਏਦਾਂ ਹੀ ਵਿੱਚ ਪਾ ਦਾਂਗੇ।
ਹਾਂਜੀ, ਅੱਛਾ, ਇਹਨੂੰ ਹੀ ਬਣਾ ਦੇਣਾ। ਚਲੋ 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 ਚਲੋ। ਤੇ ਹੁਣ ਲੱਥਣਗੇ ਜੀ ਨਾਲ ਲੱਛੇ ਪਰਾਂਠੇ, ਤੇ ਉਹ ਵੀ ਤੁਸੀਂ ਬਣੇ ਰਹੋ ਵਲੋਗ ਨਾਲ, ਵੀ ਤੁਹਾਨੂੰ ਨਾਲ ਦੀ ਨਾਲ ਹੀ ਦੱਸਾਂਗੇ ਹਨਾ।
ਹਾਂ,
ਦਸ ਕੁ ਮਿੰਟ,
ਇਹਦੇ ਹਿਸਾਬ ਨਾਲ ਵੀਹ ਕੁ ਮਿੰਟ ਤੇ ਹੋ ਹੀ ਗਏ ਹਨਾ।
ਵੀਹ ਮਿੰਟ ਤੇ ਹੋ ਹੀ ਗਏ। ਹਾਂਜੀ,
ਜਿਹੜੇ ਹਿਸਾਬ ਨਾਲ ਸਬਜ਼ੀ ਬਣਾਈ ਆ ਉਸ ਹਿਸਾਬ ਨਾਲ ਹਾਂ ਵੀਹ ਪੱਚੀ ਮਿੰਟ ਹੋ ਗਏ ਆ ਤੇ ਹੋਰ ਪੰਜ ਮਿੰਟ ਹੋਏ ਨੇ ਸਬਜ਼ੀ ਬਣਦੀ ਨੂੰ ਤੇ ਫਿਰ ਅਸੀਂ ਬਣਾਵਾਂਗੇ ਲੱਛੇ ਪਰੌਂਠੇ।
ਵੀਹ ਮਿੰਟ ਬੜੇ। ਹੂੰ ਹਾਂਜੀ, ਉਦੋਂ ਠੀਕ ਆ। ਇੱਕ ਇਹ ਅੱਛਾ, ਹਾਂਜੀ,
ਤੇ ਆਟਾ ਥੋੜ੍ਹਾ ਜਿਹਾ ਹੋਰ ਅਸੀਂ ਮਲ ਲੈਂਦੇ ਇਹਨੂੰ ਚੰਗੀ ਤਰ੍ਹਾਂ, ਤੇ ਜਿਹੜੇ ਲੱਛੇ ਆ ਬਹੁਤ ਵਧੀਆ ਬਣਨਗੇ।
ਲੱਛੇ ਬਣਨਗੇ ਪੂਰੇ ਹਨਾ।
ਹਾਂ,
ਚਲੋ ਬਣੇ ਰਹੋ ਵਲੋਗ ਨਾਲ ਤੇ ਹਾਂਜੀ ਫਿਰ ਤੁਹਾਨੂੰ ਹੁਣ ਜਦੋਂ ਲੱਛੇ ਬਣਾਉਣੇ ਆ ਉਦੋਂ ਮਿਲਦੇ ਆ।
ਜਿੰਨਾ ਮਲਾਂਗੇ ਓਨਾ ਵਧੀਆ ਵਾ।
ਤੇ ਸਬਜ਼ੀ ਨੂੰ ਵੀ ਇੱਧਰ ਜਿਹੜਾ ਆਪਣਾ ਜਿਹੜਾ ਸੇਕ ਲੱਗਣਾ ਸ਼ੁਰੂ ਹੋ ਗਿਆ ਵਾ, ਤੇ ਸਬਜ਼ੀ ਵੀ ਉਦੋਂ ਤੱਕ ਬਣ ਜਾਣੀ ਆ। ਫਿਰ ਲੱਛੇ ਪਰਾਂਠੇ ਲਾ ਕੇ ਤੇ ਤੁਹਾਨੂੰ ਸਾਰਿਆਂ ਨੂੰ ਜਿਹੜਾ ਦਿਖਾਲਦੇ ਆ ਤੇ ਨਾਲੇ ਟੇਸਟ ਵੀ ਦੱਸਾਂਗੇ, ਠੀਕ ਆ, ਟੇਸਟ ਕਿਵੇਂ ਦਾ ਹੋਇਆ ਵਾ। ਪੰਜ ਤੋਂ ਦਸ ਮਿੰਟ ਹੋ ਗਏ ਆ ਸਬਜ਼ੀ ਰੱਖੀ ਨੂੰ। ਤੇ ਬੱਲੇ ਬੱਲੇ ਬੱਲੇ। ਹਾਂਜੀ, ਫਿਰ ਕਿੱਦਾਂ ਦੀ ਲੱਗਣ ਡਈ?
ਹੋ ਗਈ ਨਾ ਠੀਕ?
ਹੋ ਗਈ, ਹੋ ਗਈ।
ਬਸ ਇੰਨੀ ਕੁ, ਇੰਨੀ ਕੁ ਹਾਂ, ਇੰਨਾ ਕੁ ਚਾਹੀਦਾ।
ਤੇ ਬਸ ਠੀਕ ਆ।
ਤੇ ਇਹਦੇ ਵਿੱਚ ਤੇ ਪਾਵਾਂਗੇ ਅਸੀਂ ਹੁਣ ਧਨੀਆ।
ਲਓ ਜੀ, ਕਰਕੇ ਕਮੈਂਟ ਮਾੜਾ ਜਿਹਾ ਦੱਸਿਓ ਫਿਰ ਹੈ ਕਿੱਦਾਂ ਦੀ ਲੱਗਣ ਡਈ ਆ ਸਬਜ਼ੀ। ਤੇ ਜ਼ਰੂਰ ਤੁਸੀਂ ਵੀ ਕੋਸ਼ਿਸ਼ ਕਰਿਓ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਹੁਣ ਟੇਸਟ ਤੁਹਾਨੂੰ ਆਪਾਂ ਖਾ ਕੇ ਫੇਰ ਹੀ ਦੱਸਾਂਗੇ। ਤੇ ਹੁਣ ਲੱਛੇ ਪਰਾਂਠੇ ਵੱਲ ਹੋਈਏ।
ਹਾਂ, ਸਬਜ਼ੀ ਤਾਂ ਹੁਣ ਬਣ ਗਈ, ਹੁਣ ਬਣਾਉਣੇ ਲੱਛੇ ਪਰੌਂਠੇ।
ਚਲੋ ਹੂੰ ਚਲੋ। ਤੇ ਇੱਧਰ ਲੱਛੇ ਪਰਾਂਠਿਆਂ ਦਾ ਤਿਆਰ ਕਰਦੇ ਹੋਏ ਆਟਾ।
ਆਟਾ ਤਿਆਰ ਹੋ ਗਿਆ ਵਾ ਤੇ ਮੈਂ ਕਿਹਾ ਚੱਲ ਇਹਦੇ ਪੇੜੇ ਕੱਟ ਲੈਂਦੇ ਆ ਨਾ।
ਹੂੰ ਅੱਛਾ ਅੱਛਾ, ਇਦਾਂ ਕਰਕੇ ਪੇੜੇ ਕੱਟਣੇ ਆ ਨਾ।
ਹੂੰ
ਠੀਕ ਆ ਜੀ, ਦੇਖ ਸਕਦੇ ਹੋ ਤੁਸੀਂ ਆਟੇ ਦੇ ਜਿਹੜੀਆਂ ਵਾ ਲੋਈਆਂ ਬਣਾ ਕੇ ਕੱਟਣੀਆਂ ਵਾ। ਹੁਣ ਲੋਈਆਂ ਹੁੰਦੇ ਨਾ ਇਹਨਾਂ ਨੂੰ।
ਹਾਂ, ਇੱਦਾਂ ਇੱਕੋ ਜਿਹੇ ਕੱਟੀਆਂ ਜਾਣਗੀਆਂ ਨਾ।
ਹਾਂਜੀ, ਵੱਡਾ ਛੋਟਾ ਪੇੜਾ ਨਾ ਹੋਊ ਹਨਾ।
ਹਾਂ,
ਇੱਧਰ ਆਪਣੇ ਜਿਹੜੇ ਆ ਪੇੜੇ ਕਰਕੇ ਮੰਮੀ ਜੀ ਹੁਣਾਂ ਨੇ ਰੱਖ ਲਏ ਆ। ਤੇ ਅੱਛਾ, ਇਹ ਕੀ ਮੰਮੀ ਜੀ? ਅੱਛਾ, ਇਵੇਂ ਕਰਨੇ ਆ?
ਹੂੰ।
ਠੀਕ ਆ।
ਇੱਦਾਂ ਕਰਕੇ ਰੱਖ ਲੈਂਦੇ ਆ ਨਾ।
ਠੀਕ ਠੀਕ।
ਇੱਥੋਂ ਪਤਾ ਲੱਗ ਜਾਂਦਾ ਨਾ ਆਟਾ ਕਿੰਨਾ ਮੁਲਾਇਮ ਆ ਨਾ।
ਹਾਂਜੀ।
ਹਾਂ, ਇੱਦਾਂ ਦਾ।
ਲਓ ਜੀ, ਹੁਣ ਆ ਗਈ ਆ ਜੀ ਵਾਰੀ ਰੋਟੀਆਂ ਪਕਾਉਣ ਦੀ।
ਵੇ ਵੇਲਣ ਦੇ।
ਹਾਂ, ਵੇਲਣ ਦੀ। ਤੇ ਅੱਛਾ, ਇਹਨੂੰ ਮੰਮੀ ਜੀ ਨਾਲ ਲਾਇਆ ਰਿਫਾਈਂਡ।
ਹਾਂ, ਮੈਂ ਨਾਲ ਲੱਗੇ ਨਾ ਨਾ।
ਠੀਕ। ਹਾਂਜੀ ਹਾਂਜੀ। ਤੇ ਕਿਵੇਂ ਬਣਾਉਣੀ ਆ ਜੀ ਲੱਛਾ ਪਰੌਂਠਾ, ਉਹ ਹੁਣ ਤੁਸੀਂ ਇਸ ਵਲੋਗ ਵਿੱਚ ਵੇਖ ਲਿਓ।
ਤੇ ਬਣਾ ਬਣਾਉਣਾ ਹੀ ਪਤਲਾ ਕਰ ਦੇਣਾ ਹਨਾ ਇਹਨੂੰ।
ਹਾਂਜੀ।
ਵੇਲ ਕੇ।
ਵੇਲ ਕੇ ਹਨਾ।
ਹਾਂ।
ਇਹ ਨਾਲ ਜੁੜਨ ਨੂੰ ਨਹੀਂ ਡਈ, ਵੇਖ ਲਓ ਇਹ ਹਨਾ।
ਹਾਂ, ਤੇਲ ਲਾ ਲਾਂਗੇ ਨਾ ਥੋੜ੍ਹਾ ਜਿਹਾ ਹੋਰ ਰਿਫਾਈਂਡ, ਜਿਹੜਾ ਨਾਲ ਨਾ ਚਿਪਕੇਗਾ।
ਹਾਂਜੀ ਹਾਂਜੀ। ਠੀਕ ਆ। ਹਾਂਜੀ ਹਾਂਜੀ।
ਤੇ ਅਸੀਂ ਵੇਲ ਕੇ ਤੇ ਰੋਟੀ ਪਤਲੀ ਕਰ ਲਾਂਗੇ ਹਨਾ।
ਹਾਂਜੀ ਹਾਂਜੀ।
ਫਿਰ ਸਾਡੇ ਜਿਹੜੇ ਲੱਛੇ ਆ ਪਤਲੇ ਪਤਲੇ ਹੋਣਗੇ।
ਠੀਕ ਠੀਕ ਆ। ਅੱਛਾ, ਇਹਨੂੰ ਪੂਰਾ ਇਹਨਾਂ ਮਤਲਬ ਪਤਲੀ ਕਰਨਾ ਵਾ ਨਾ ਇੱਕ ਵਾਰੀ।
ਹਾਂ ਹਾਂ।
ਤੇ ਹੁਣ ਵੈਸੇ ਮੰਮੀ ਚਕਲੇ ਨਾਲੋਂ ਵਧੀਆ ਇੱਥੇ ਨਹੀਂ ਆਪਣੇ ਫੱਟੇ ਦੇ ਉੱਪਰ?
ਇੱਥੇ ਸਗੋਂ ਵਧੀਆ, ਮੈਂ ਚੱਲ।
ਨਹੀਂ, ਸਗੋਂ ਉਹਦੇ ਉੱਤੇ ਜਿੰਨੀ ਮਰਜ਼ੀ ਵੱਡੀ ਕਰ ਲਓ, ਨਾਲੇ ਇਹਦੇ ਉੱਤੇ ਹੁਣ ਆਹ ਵੇਖੋ ਵੱਟ ਜੇ।
ਹੂੰ। ਨਹੀਂ, ਉੱਦਾਂ ਵੇਲੀ ਗਈ ਹੈ, ਬਸ ਹੋ ਗਈ ਆ ਪਤਲੀ। ਤੇ ਹੁਣ ਇਹਨੂੰ ਕੱਟ ਲਾਂਗੇ ਇੱਦਾਂ।
ਅੱਛਾ, ਹੁਣ ਅੱਛਾ।
ਕਰਦ ਲੈ ਕੇ ਨਾ ਤੇ ਆਹ ਵਾਲੇ ਪਾਸੇ ਤੋਂ ਅਸੀਂ ਕਰ ਲਾਂਗੇ ਇਹਨੂੰ।
ਥੋੜ੍ਹਾ ਜਿਹਾ। ਹੂੰ। ਹਾਂਜੀ।
ਜਿੰਨੀ ਇੱਦਾਂ ਛੇਤੀ ਕਰਾਂਗੇ ਉਨੀ ਛੇਤੀ ਨਾਲ ਇੱਦਾਂ ਹੋਊਗਾ। ਹੌਲੀ ਹੌਲੀ ਕਰਾਂਗੇ ਨਾ, ਫਿਰ ਉਹ ਜੁੜ ਜਾਣੇ ਨਾਲ।
ਠੀਕ ਠੀਕ ਆ। ਹਾਂਜੀ। ਬਾਕੀ ਦੇਖ ਲਓ ਕਿਵੇਂ ਕਿਵੇਂ ਕਰਨਾ ਜੇ ਰੋਟੀ ਨੂੰ ਤੇ ਪੂਰਾ ਵਿਚਾਰੀ ਨੂੰ।
ਜਿੰਨੇ ਅਸੀਂ ਨਿੱਕੇ ਨਿੱਕੇ ਕਰਾਂਗੇ ਨਾ, ਉਨੇ ਸਾਡੇ ਲੱਛੇ ਬਰੀਕ ਨਿਕਲਣਗੇ।
ਹੂੰ। ਅੱਛਾ।
ਹਾਂ।
ਠੀਕ ਠੀਕ ਆ।
ਤੇ ਇਹਦੇ ਉੱਤੇ ਲਾਵਾਂਗੇ ਅਸੀਂ ਰਿਫਾਈਂਡ। ਤੇ ਹੁਣ ਇਹਨੂੰ ਇੱਦਾਂ ਗੋਲ ਕਰ ਦਾਂਗੇ।
ਅੱਛਾ, ਇਹਨਾਂ ਨੂੰ ਇਕੱਠਾ ਕਰ ਦੇਣਾ।
ਹਾਂ,
ਅੱਛਾ,
ਇਹਦੇ ਨਾਲ ਕਰ ਦਾਂਗੇ ਤੇ ਅੱਧਾ ਇੱਧਰੋਂ ਕਰ ਦਾਂਗੇ।
ਫੇਰ ਹੀ ਲੱਛੇ ਬਣਨੇ ਆ ਹਨਾ।
ਹਾਂ। ਹੂੰ।
ਚਲੋ ਜੀ, ਦੇਖ ਸਕਦੇ ਹੋ ਜੀ ਤੁਸੀਂ ਇੱਧਰ। ਇਹ ਤੇ ਮੁੜ ਕੇ ਇਹਨਾਂ ਨੂੰ, ਅੱਛਾ।
ਇਹਨਾਂ ਨੂੰ ਇੱਦਾਂ ਥੋੜ੍ਹਾ ਥੋੜ੍ਹਾ ਖਿੱਚ ਲਾਂਗੇ।
ਠੀਕ ਆ।
ਥੋੜ੍ਹਾ ਥੋੜ੍ਹਾ।
ਲੰਬਾਈ ਦੇ ਵਿੱਚ ਲੰਬਾ ਕਰ ਲੈਣਾ ਨਾ।
ਹਾਂ।
ਠੀਕ।
ਤੇ ਫਿਰ ਇੱਦਾਂ ਗੋਲ ਕਰ ਲਾਂਗੇ, ਇੱਦਾਂ ਕਰਕੇ ਨਾ, ਇੱਦਾਂ ਦਾ ਗੋਲ।
ਹਾਂਜੀ। ਅੱਛਾ, ਫੇਰ ਇਹਨਾਂ ਨੂੰ ਗੋਲ ਕਰ ਦੇਣਾ।
ਹਾਂ, ਅੱਧਾ ਗੋਲ ਇੱਧਰੋਂ ਕਰਾਂਗੇ ਤੇ ਅੱਧਾ ਗੋਲ ਇੱਧਰੋਂ ਕਰਾਂਗੇ। ਇਹਨੂੰ ਇਹਦੇ ਉੱਤੇ ਮੂਧਾ ਮਾਰ ਦਾਂਗੇ।
ਠੀਕ ਆ। ਅੱਛਾ, ਤੇ ਫਿਰ ਇਹਨੂੰ ਹੁਣ ਵੇਲਣਾ ਨਾ।
ਫਿਰ ਜਿੰਨਾ ਹੱਥ ਨਾਲ ਹੁੰਦਾ ਵਾ ਨਾ, ਓਨਾ ਕੁ ਅਸੀਂ ਕਰ ਲਾਂਗੇ ਤੇ ਫਿਰ ਵੇਲਣੇ ਨਾਲ ਹਲਕਾ ਹਲਕਾ ਜਿਹਾ ਵੇਲ ਲਾਂਗੇ।
ਹਾਂਜੀ, ਬਾਕੀ ਠੀਕ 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 ਆ।
ਇੱਦਾਂ ਇੱਦਾਂ।
ਤੇ ਇਹ ਰੋਟੀ ਏਡੀ ਵੱਡੀ ਨਹੀਂ ਪੱਕਣੀ, ਛੋਟੀ ਪੱਕਣੀ ਮੈਨੂੰ ਲੱਗਦਾ ਹਨਾ।
ਹਾਂ, ਲੱਛੇ ਜੋ ਆ ਨਾ।
ਲੱਛੇ ਆ ਇਹ, ਆਹ ਦੇਖ ਸਕਦੇ ਹੋ ਤੁਸੀਂ ਜਿਹੜੇ ਵਿੱਚ ਲੱਛੇ ਆ, ਫਿਰ ਇਹਨਾਂ ਨੇ ਖੁੱਲਣਾ ਹੋਣਾ ਵਾ ਹਨਾ।
ਹਾਂ ਹਾਂ, ਤਾਂਹੀਓ ਤਾਂ ਅਸੀਂ ਆਟੇ ਦੀ ਬਣਾਉਣ ਡਏ ਆ ਨਾ।
ਹਾਂਜੀ ਹਾਂਜੀ, ਨਾਲੇ ਆਟੇ ਵਾਲੀ ਵਧੀਆ ਵਾ ਵੈਸੇ ਵੀ, ਤੇ ਉਹ ਦੂਸਰੀ ਵੀ ਬਣ ਜਾਂਦੀ, ਉਹਦੇ ਜ਼ਿਆਦਾ ਲੱਛੇ ਨਿਕਲਦੇ, ਪਰ ਸਾਨੂੰ ਜ਼ਿਆਦਾ ਨਹੀਂ ਚਾਹੀਦੇ ਕਿਉਂਕਿ ਉਹ ਫਿਰ ਸਿਹਤ ਵਾਸਤੇ ਹਾਨੀਕਾਰਕ ਵੀ ਆ ਹਨਾ।
ਹਾਂ, ਤੇ
ਤੇ
ਥੋੜ੍ਹਾ ਜਿਹਾ ਲਾ ਲਾਂਗੇ ਤਵੇ ਨੂੰ ਥੋੜ੍ਹਾ ਜਿਹਾ।
ਅੱਛਾ, ਤਵੇ ਦੇ ਉੱਪਰ ਹਨਾ। ਠੀਕ ਆ, ਚਲੋ ਜੀ। ਲਓ ਜੀ, ਇੱਕ ਲੱਛੇ ਵਾਲੀ ਜਿਹੜੀ ਆ ਰੋਟੀ ਆਪਣੇ ਬਣ ਕੇ ਤਿਆਰ ਹੋ ਗਈ ਆ।
ਤੇ
ਹੁਣ ਉਹਨੂੰ ਪਕਾਉਣ ਵਾਸਤੇ ਤਵੇ ਦੇ ਉੱਤੇ ਪਾਉਣਗੇ ਤੇ ਦੇਖ ਸਕਦੇ ਹੋ ਤੁਸੀਂ ਤਵੇ ਦੇ ਉੱਪਰ ਪਾ ਦਿੱਤੀ। ਹੁਣ ਇੰਨੀ ਜਰਾ ਨੂੰ ਜਿਹੜਾ ਵਾ ਦੂਸਰੀ ਰੈਡੀ ਕਰ ਲਈਏ ਹਨਾ।
ਹੁਣ ਦੂਸਰੀ ਰੈਡੀ ਕਰ ਲਈਏ।
ਤੇ ਇੱਧਰ ਆਪਣੀ ਰੋਟੀ ਦਾ ਦੂਸਰਾ ਪਾਸਾ ਇਹ ਆ। ਬੱਲੇ, ਵਾਕਿਆ ਮੰਮੀ ਜੀ ਨਿਕਲ ਗਏ ਹਨਾ, ਨਿਕਲ ਗਏ।
ਹੈਂ, ਅਜੇ ਪੱਕੂਗੀ ਚੰਗੀ ਤਰ੍ਹਾਂ, ਅਜੇ ਹੋਰ ਨਿਕਲਣੇ ਇਹਦੇ।
ਹਾਂ, ਤੇ ਦੇਖ ਸਕਦੇ ਹੋ ਜੀ ਤੁਸੀਂ ਹਨਾ, ਜਦੋਂ ਪੱਕਦੀ ਹੈ ਫਿਰ ਤੁਹਾਨੂੰ ਜਿਹੜਾ ਟੇਸਟ ਕਰਕੇ ਦਿਖਾਉਂਦੇ ਆ। ਲਓ ਜੀ, ਇੱਧਰ ਇੱਕ ਲੱਛਾ ਪਰਾਂਠਾ ਤੁਹਾਡੇ ਸਾਹਮਣੇ ਲਾਇਆ ਸੀ ਤੇ ਦੇਖ ਸਕਦੇ ਹੋ ਤੁਸੀਂ ਕਿਵੇਂ ਉਹਦੀਆਂ ਕਿਵੇਂ ਲੱਛਾ ਬਣਿਆ ਹਨਾ, ਵਧੀਆ ਬਣਿਆ ਮੰਮੀ।
ਹਾਂ, ਤੇ ਇੱਧਰ ਪਾਉਣੀ ਆ ਸਬਜ਼ੀ।
ਤੇ ਇੱਧਰ ਸਬਜ਼ੀ ਪਾਉਣਗੇ ਹੁਣ ਮੰਮੀ ਜੀ।
ਠੀਕ ਹੋ ਗਈ ਹੈ ਨਾ ਹੁਣ?
ਹਾਂਜੀ ਹਾਂਜੀ, ਤੇ ਹੁਣ ਟੇਸਟ ਤੁਹਾਨੂੰ ਕਰਕੇ ਦੱਸਾਂਗੇ ਜੀ ਕਿਵੇਂ ਦਾ ਬਣਿਆ ਵਾ ਟੇਸਟ, ਠੀਕ ਆ। ਤੇ ਇੱਧਰ ਆਪਣਾ ਇੱਕ ਲੱਛਾ ਪਰਾਂਠਾ ਹੋਰ ਤਿਆਰ ਹੋ ਗਿਆ ਵਾ। ਤੇ ਲਓ ਜੀ, ਨਾਲੇ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗਣ ਡਈ ਆ ਸਬਜ਼ੀ ਤੇ ਲੱਛਾ ਪਰਾਂਠਾ, ਫਿਰ ਤੁਸੀਂ ਵੀ ਸਾਰੇ ਜਾਣੇ ਜ਼ਰੂਰ ਟਰਾਈ ਕਰਿਓ। ਤੇ ਲਓ ਜੀ, ਠੀਕ ਆ, ਹੁਣ ਇਹਨੂੰ ਹਾਂਜੀ ਹਾਂ ਹਾਂਜੀ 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 ਨਹੀਂ ਬਹੁਤ ਵਧੀਆ ਬਣੇ ਆ ਤੇ ਇੰਨੇ ਟੇਸਟ।
ਹਾਂ, ਆਹ ਵੇਖੋ ਲੱਛੇ ਇੱਦਾਂ ਨਿਕਲਦੇ ਹਨਾ, ਲੱਛੇ ਪਰਾਂਠੇ।
ਹੂੰ
ਤੇ ਆ ਵੀ ਸਾਡਾ ਲੱਛਾ ਬਹੁਤ ਵਧੀਆ ਬਣਿਆ ਵਾ।
ਚਲੋ ਜੀ, ਐਵੇਂ ਕਰਕੇ ਇਹਨੂੰ ਫੇਰ ਹੀ ਲੱਛਾ ਨਿਕਲਣਾ ਵਾ, ਠੀਕ ਆ। ਆਹ ਵੇਖੋ, ਠੀਕ ਆ।
ਹਾਂ ਹਾਂ,
ਤੇ ਹੁਣ ਇਹਨੂੰ ਤੁਹਾਨੂੰ ਟੇਸਟ ਜਿਹੜਾ ਵਾ ਇਹਦਾ ਕਰਕੇ ਦਿਖਾਈਏ। ਇੱਧਰ ਮੰਮੀ ਜੀ ਪੂਰੇ ਹੋਟਲ ਵਾਲੇ ਜਿਹੜੀ ਫੀਲਿੰਗ ਡੇ ਦਵਾਉਣ, ਪਿਆਜ਼ ਵੀ ਡੇ ਕੱਟਣ ਨਾਲ।
ਇਹ ਇਹਦੇ ਨਾਲ ਪਿਆਜ਼ ਜਿਹੜਾ ਬਹੁਤ ਵਧੀਆ ਲੱਗਦਾ ਵਾ ਲੱਛੇ ਪਰੌਂਠੇ ਨਾਲ।
ਹਾਂਜੀ ਠੀਕ ਆ, ਇਹਦੇ ਵਿੱਚ ਰੱਖਾਂਗੇ ਜੀ ਪਿਆਜ਼।
ਹਾਂ, ਇਹਦੇ ਵੀ ਲੱਛੇ ਕੱਢ ਦਈਏ।
ਲਓ ਜੀ, ਲੱਛੇ ਲੱਛੇ ਕਰ ਦੇਣੇ ਅੱਜ,
ਹੋਰ ਚੱਲ ਹੁਣ ਟੇਸਟ ਕਰਕੇ ਦੱਸ ਕਿੱਦਾਂ ਦੀ ਬਣੀ ਆ।
ਤੁਸੀਂ ਕਰੋ ਟੇਸਟ।
ਨਹੀਂ, ਮੈਂ ਬਣਾਉਣੀ ਹਜੇ, ਤੂੰ ਕਰਕੇ ਦਿਖਾ।
ਤੇ ਹੁਣ ਇਹਨੂੰ ਟੇਸਟ ਕਰਕੇ ਤੁਹਾਨੂੰ ਸਾਰਿਆਂ ਨੂੰ ਦਿਖਾਉਂਦੇ ਆ ਕਿਵੇਂ ਦਾ ਬਣਿਆ ਵਾ, ਠੀਕ ਆ। ਤੇ ਲੱਛੇ ਤੇ ਵੇਖਣ ਨੂੰ ਬੜੇ ਵਧੀਆ ਲੱਗਣ ਡੇ ਆ, ਸਬਜ਼ੀ ਵੀ ਬੜੀ ਸਵਾਦ ਲੱਗਣ ਡਈ ਆ। ਹੁਣ ਖਾ ਕੇ ਦੱਸਦੇ ਆ ਤੁਹਾਨੂੰ, ਤੇ ਤੁਸੀਂ ਸਾਰੇ ਜਾਣੇ ਜ਼ਰੂਰ ਟਰਾਈ ਕਰਿਓ, ਠੀਕ ਆ। ਤੁਹਾਨੂੰ ਰੈਸਪੀ ਆਪਾਂ ਜਿਹੜੀ ਆ ਇਸ ਵਲੋਗ ਰਾਹੀਂ ਸਾਰੀ ਦੱਸ ਦਿੱਤੀ ਹੋਈ ਆ ਹਨਾ। ਤੇ ਹੁਣ ਹੂੰ, ਟੇਸਟ ਬਣੀ ਆ।
ਠੀਕ ਹੈ, ਮਿਰਚ ਮਸਾਲਾ ਸਾਰਾ ਕੁਛ।
ਹੂੰ, ਨਹੀਂ ਸੱਚੀ ਬਹੁਤ ਜ਼ਿਆਦਾ ਟੇਸਟੀ ਬਣਿਆ ਵਾ ਤੇ ਲੱਛੇ ਪਰਾਂਠੇ ਤੇ ਫਿਰ ਨੈਕਸਟ ਲੈਵਲ ਹੀ ਹੋ ਜਾਂਦਾ ਕੰਮ। ਹੁਣ ਤੁਸੀਂ ਸਾਰੇ ਜਾਣੇ ਠੀਕ ਆ ਜਰੂਰ ਟਰਾਈ ਕਰਕੇ ਦੱਸਿਓ। ਰੈਸਪੀ ਤੁਹਾਨੂੰ ਸਾਰੀ ਹੁਣ ਪਤਾ ਲੱਗ ਗਈ ਆ ਹਨਾ। ਤੇ ਇਸ ਵਲੋਗ ਰਾਹੀਂ ਦੱਸਣ ਦੱਸਦਿਆਂ ਦੱਸਦਿਆਂ ਥੋੜਾ ਟਾਈਮ ਵੱਧ ਲੱਗ ਜਾਂਦਾ ਵਾ, ਵੈਸੇ ਇਹਨੂੰ ਟਾਈਮ ਲੱਗਦਾ ਸਾਰਾ ਪੰਦਰਾਂ ਤੋਂ ਵੀਹ ਮਿੰਟ ਹਨਾ, ਦਸ ਤੋਂ ਪੰਦਰਾਂ ਮਿੰਟ ਲੱਗਦੇ ਆ ਬਣਾਉਣ ਤੇ।
ਹਾਂ, ਬਸ ਆਟਾ ਹੀ ਰੱਖਿਆ ਸੀਗਾ ਜਰਾ ਕੁ ਗੁੰਨ ਕੇ ਤੇ ਉਹਨੂੰ ਟਾਈਮ ਲੱਗਾ ਵਾ।
ਹੂੰ, ਸਬਜ਼ੀ ਨੂੰ ਟਾਈਮ ਇੰਨਾ ਨਹੀਂ ਲੱਗਦਾ, ਨਾ ਇਹਦੇ ਵਿੱਚ ਪਿਆਜ਼ ਆ ਤੇ ਨਾ ਕੁਝ ਵਾ, ਪਰ ਫਿਰ ਵੀ ਇੰਨੀ ਟੇਸਟ ਬਣੀ ਨਾ ਵੀ ਕਹੋ ਕੁਝ ਹੀ ਨਾ। ਐਂ ਲੱਗਣ ਡਿਆ ਜਿੱਦਾਂ ਪਿਆਜ਼ ਪਾਏ ਹੁੰਦੇ ਆ ਵਿੱਚ, ਸੱਚੀ ਇੱਦਾਂ ਲੱਗਣ ਡਿਆ।
ਹੂੰ।
ਹਾਂਜੀ, ਤੇ ਠੀਕ ਆ ਜੀ, ਫਿਰ ਜੇ ਤੁਹਾਨੂੰ ਵਧੀਆ ਲੱਗੀ ਉਹ ਰੈਸਪੀ ਤੇ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਮਿਲਦੇ ਹਾਂ ਕਿਸੇ ਨੈਕਸਟ ਰੈਸਪੀ ਰਾਹੀਂ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਬਾਏ ਬਾਏ।